ਨਾ ਮੈਂ ਤੁਹਾਡਾ ਤੇ ਕੀ ਹੋਇਆ ਮੈਂ ਮੇਰਾ ਨਾਮ ਵੀਰਪਾਲ ਕੌਰ ਹੈ ਜੀ ਮੈਂ ਖੁਦ ਕੁਛੀ ਵੀਰਤ ਪਰਿਵਾਰ ਆਂਗੀ ਜੀ ਮੇਰੇ ਬੱਚੇ ਮੈਂ ਬੜੀ ਮਿਹਨਤ ਮਜ਼ਦੂਰੀ ਨਾਲ ਪਾਲੇ ਪਲੋਸੀ ਸੀਗੇ ਮੇਰੀ ਕੁੜੀ ਵਕੀਲ ਮੈਂ ਬਣਾਈ ਸੀਗੀ ਜੀ ਟੋਕਰਾ ਚੱਕ ਕੇ ਕਮਾਈਆਂ ਕਰਕੇ ਇਹ ਬੇਟੀ ਜਿਹੜੀ ਕੁੜੀਆ ਰਪਿੰਦਰ ਕੌਰ ਨੇ ਹੁਣ ਬਿਆਨ ਦਿੱਤਾਗਾ ਵੀ ਇਹ ਉਹਦੀ ਲਿਖਾਈ ਆ ਇਹ ਮੇਰੀ ਬੇਟੀ ਦੀ ਕੋਰਟ ਦੀ ਲਿਖਾਈ ਉਹਦੀਆਂ ਡੈਰੀਆਂ ਦੀ ਲਿਖਾਈ ਸਾਰਾ ਕੁਝ ਚੈੱਕ ਕੀਤਾ ਜਾਵੇ ਜੋ ਇਹਨੇ ਮੇਰੀ ਕੁੜੀ ਨਾਲ ਕਿਸੇ ਨਾਲ ਵਿਆਹ ਕਰਵਾਇਆਗਾ ਉਹ ਵੀ ਇਹ ਬਲੈਕਮੈਲ ਕਰਦੀਆਂ ਨੇ ਜੀ ਇਨੇ ਵੀ ਇਸ ਤਰ੍ਹਾਂ ਦੀ ਲਵ ਰਿਲੇਸ਼ਨ ਕਰੀ ਹੋਈ ਆ ਉਹ ਜਿਵੇਂ ਇਹ ਅੱਜ ਤੋਂ 3 ਸਾਲ ਪਹਿਲਾਂ ਇਹ ਮੇਰੇ ਘਰੇ ਆਈ ਤੇ ਮੈਂ ਦੇ ਹੱਥ ਬੰਨ ਕੇ ਬੇਨਤ ਕਰਕੇ ਘਰੋਂ ਦੋ ਰਿਆ ਵੀ ਤੂੰ ਮੇਰੇ ਘਰੋਂ ਭੱਜ ਜਾ ਕਿਸੇ ਨਾਲ ਭੱਜ ਜੇਂਗੀ ਇਹ ਕੁੜੀ ਪਰਜਾਪਤਾਂ ਦੀ ਆ ਇਹਨੇ ਮਜੀਦ ਸਿੰਘਾਂ ਦੇ ਮੁੰਡੇ ਨਾਲ ਵਿਆਹ ਕਰਵਾਇਆਗਾ ਮੈਂ ਜੱਟਾਂ ਨਾਲ ਕਿਸੇ ਨਾਲ ਨਹੀਂ ਸੋਚਦੀ ਮੈਂ ਮੇਰੀ ਬੇਟੀ ਨੂੰ ਵੀ ਕਹਤਾ ਸੀ ਵੀ ਤੂੰ ਇਹਨਾਂ ਦੇ ਧੱਕੇ ਚੜ ਗਈ ਤੈਨੂੰ ਇਹ ਧਮਕੀਆਂ ਦਿੰਦੇ ਨੇ ਤੇਰੇ ਭਰਾ ਨੂੰ ਮਾਰ ਦਾਂਗੇ ਤੈਨੂੰ ਮਾਰ ਦਾਂਗੇ ਤੇਰੀ ਮਾਂ ਨੂੰ ਮਾਰ ਦਾਂਗੇ ਇਹ ਲੋਚ-ਰੋਚ ਖਾਂਦੇ ਨੇ ਤੈਨੂੰ ਮਾਦਾ ਇਹਨਾਂ ਵੱਲੋਂ ਕੀ ਆ ਜਾ ਰਿਹਾ ਕਿ ਸਾਨੂੰ ਕੋਈ ਲੈਟਰ ਵੀ ਲਿਖ ਕੇ ਮਿਲਿਆ ਸੋਸਾਈ ਨਹੀਂ ਉਹਨੇ ਕੋਈ ਲੈਟਰ ਨਹੀਂ ਲਿਖਿਆ ਜੀ ਕੁਛ ਨਹੀਂ ਮੇਰੀ ਬੇਟੀ ਦੀ ਲਿਖਾਈ ਮੈਨੂੰ ਮੇਰੇ ਮਾਨ ਨੂੰ ਸਾਹਿਬ ਮਿਲਣਾ ਚਾਹੀਦਾ ਜੋ ਇਹ ਝੂਠ ਬੋਲਦ ਨੇ ਵੀ ਲਿਖਾਈ ਆ ਉਹ ਲਿਖਾਈ ਵੀ ਚੈੱਕ ਹੋਣੀ ਚਾਹੀਦੀ ਆ ਸੁਸਾਈਡ ਕੀਤਾ ਗਿਆ ਜਾਂ ਮਰਡਰ ਕੀਤਾ ਇਹਨਾਂ ਨੇ ਕੀਤਾ ਜੀ ਕਤਲ ਕੀਤਾ ਮੇਰੀ ਬੇਟੀ ਦਾ ਕਿਹਦੇ ਉੱਤੇ ਇਲਜ਼ਾਮ ਲਗਾ ਦਿਓ ਜਗਜੀਤ ਨੇ ਤੇ ਰਵਿੰਦਰ ਨੇ ਕਰਾਇਆ ਜੀ ਇਹਨਾਂ ਨੇ ਕਰਿਆ ਗਾ ਜੀ ਇਹ ਕਹਿੰਦੇ ਸੀ ਕਿ ਅਸੀਂ ਜਗਦੀਸ਼ ਕਹਿੰਦਾ ਮੈਂ 6 ਵਜੇ ਆਇਆਗਾ ਮੈਂ ਅਕਲੀ ਗਿਆ ਹੋ ਸੀ ਜਗਦੀਸ਼ ਵੀ ਉੱਥੇ ਸੀ ਇਹ ਕਹਿੰਦੀ ਮੈਂ ਮੇਰੇ ਪਿੰਡ ਗਈ ਸੀ ਇਹ ਵੀ ਉੱਥੇ ਸੀ ਜੀ ਇਹਨਾਂ ਸਾਡੇ ਕੋਲ ਇਹਨਾਂ ਦੀਆਂ ਰਿਕਾਰਡਿੰਗਾਂ ਨਹੀਂ ਜੀ ਸਾਡੇ ਕੋਲ ਵੀਡੀਓ ਨਹੀਂ ਆ ਇਹ ਕਹਿੰਦੀ ਆਪਦੀ ਬੇਟੀ ਦਾ ਪਤਾ ਲਾਣ ਨੇ ਆਈ ਮੈਂ ਡੀਐਮਸੀ ਜਾਇਆ 7ਵੇਂ ਮਹੀਨੇ ਚ ਜਣਾਈ ਚ ਦਾਖਲ ਸੀ ਮੇਰੀ ਬੇਟੀ ਦਾ ਪੀਜੀਆ ਚ ਹਲਾ ਚੱਲਿਆ ਜੀ ਉਹਦੀਆਂ ਨਾਰਮਲ ਰਿਪੋਰਟਾਂ ਨੇ ਮੇਰੇ ਕੋਲੇ ਰਿਪੋਰਟਾਂ ਵੀ ਹੈਗੀਆਂ ਨੇ ਸਬੂਤ ਪਾਰੇ ਇਹਨਾਂ ਨੇ ਮੇਰੀ ਬੇਟੀ ਦਾ ਕਤਲ ਕੀਤਾ ਹੈ ਜੀ ਉਹ ਜਿਹੜਾ ਜਗਦੀਸ਼ ਆ ਉਹਨੇ ਪਹਿਲਾਂ ਹੋਰ ਕੁੜੀ ਨਾਲ ਰਹਿੰਦਾ ਸੀ ਉਹ ਛੱਡੀ ਮੇਰੇ ਮੇਰੀ ਕੁੜੀ ਨਾਲ ਰਹਿਣ ਲੱਗ ਗਿਆ ਫਿਰ ਮੇਰੀ ਕੁੜੀ ਛੱਡੀ ਤਾਂ ਹੁਣ ਇਸ ਕੁੜੀ ਨਾਲ ਰਹਿ ਰਿਹਾਗਾ ਇਹ ਉੱਥੇ ਦਖਲ ਕੀਤੀ ਨਹੀਂ ਜੀ ਮੈਂ ਕੁਛ ਨਹੀਂ ਵੇ ਦਖਲ ਕੀਤੀ ਸੀ ਉਹ ਰਪਿੰਦਰ ਕੌਰ ਨੇ ਜਿਹੜੇ ਉਹਨਾਂ ਦਾ ਕਹਿਣਾ ਕਿ ਕੁੜੀ ਨੂੰ ਪਰਿਵਾਰ ਪੁੱਛਦਾ ਗਿੱਚਦਾ ਨਹੀਂ ਸੀਗਾ ਕਿਉਂ ਨਹੀਂ ਪੁੱਛ ਸਰ ਮੇਰੇ ਫੋਨ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ ਜੀ ਮੇਰੇ ਫੋਨ ਤੇ ਕੱਲ ਵੀ ਮੇਰੀ ਬੇਟੀ ਦੀ ਵੀਡੀਓ ਕਾਲ 4:00 ਬੱਜ ਕੇ 9 ਮਿੰਟਾਂ ਤੇ ਹੋਈ ਆ ਕੱਲ 1 ਵਜੇ ਵੀ ਫੋਨ ਹੋਇਆ ਮੇਰੀ ਬੇਟੀ ਨਾਲ ਮੈਂ ਬਿਮਾਰ ਸੀ ਜ਼ੁਖਾਮ ਰੇਸ਼ਾ ਬਹੁਤ ਜਿਆਦਾ ਸੀਗਾ ਮੈਂ ਸੁਥੀ ਵੀ ਸੀ ਕਦੋਂ ਗੱਲ ਹੋਈ ਆ ਤੁਹਾਡੀ ਬੇਟੀ ਨਾਲ ਕੱਲ 4 ਵਜੇ ਕੇ 9 ਮਿੰਟਾਂ ਦੇ ਗੱਲ ਹੋਈ ਆ ਸਾਰਾ ਮੈਨੂੰ ਫਾਂਸੀ ਦੇ ਦਿਓ ਮੈਨੂੰ ਉਹ ਵੀ ਮਨਜ਼ੂਰ ਆ ਪਰ ਮੈਨੂੰ ਅਨਸਾਹ ਮਿਲਣਾ ਚਾਹੀਦਾਗਾ ਮੇਰੀ ਧੀ ਦਾ ਇਹਨਾਂ ਨੇ ਕਤਲ ਕਰ ਦਿੱਤਾ ਜੀ ਇਹ ਕਹਿੰਦੇ ਨੇ ਵੀ ਅਸੀਂ ਲੇਬਰ ਵਾਲੇ ਆਂਗੇ ਅਸੀਂ ਪੈਸੇ ਇਕੱਠੇ ਕਰ ਲੈਨੇ ਜਥੇਬੰਦੀ ਵਾਲੇ ਵੀ ਅਸੀਂ ਥਾਣੇ ਮੂਰੇ ਧਰਨਾ ਲਾ ਕੇ ਬਹਿ ਜੰਨੇ ਆਂਗੇ ਇਹ ਜਥੇਬੰਦੀਆਂ ਨੂੰ ਵੀ ਆਪਦੇ ਚਾਲਸੇ ਚ ਲੈ ਕੇ ਹਰੇਕ ਕੇਸ ਨੂੰ ਰਹਾ ਦਫਾ ਕਰ ਜਾਂਦੇ ਨੇਗੀ। ਕੋਈ ਪ੍ਰਸ਼ਾਸਨ ਤੋਂ ਕੀ ਮੰਗ ਕਰੇ? ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਆ ਜਿਵੇਂ ਮੈਨੂੰ ਇਹਨਾਂ ਨੇ ਕੱਲ ਕਿਹਾ ਸੀ ਤੇਰੀ ਬੇਟੀ ਬੇਹੋਸ਼ ਹੈਗੀ ਤੂੰ ਗੱਡੀ ਕਰਵਾ ਕੇ ਆ ਜਾ। ਮੈਂ ਗਰੀਬ ਆਂਗੀ ਮੈਂ ਗੱਡੀ ਕਰਾ ਕੇ ਨਹੀਂ ਆ ਸਕਦੀ ਸੀ। ਪਰ ਜਦੋਂ ਮੈਂ ਇਹਨੂੰ ਇਹ ਕਹਿੰਦੀ ਆ ਵੀ ਆਪਦੀ ਬੇਟੀ ਨਾਲ ਲੜਦੀ ਸੀ ਮੈਂ ਇਸ ਕੁੜੀ ਨੂੰ ਵੀ ਆਪਦੇ ਹੱਥ ਨਾਲ ਪੈਸੇ ਦਿੱਤੇ ਨੇ ਕਿ ਖਾਣ ਨੂੰ ਇਹ ਅੰਗੂਰ ਚੀਜ਼ਾਂ ਲਿਆਈਏਗੀ। ਇਹ ਤਾਂ ਸੌ ਚਕਾਈ ਜਾਵੇ ਜੀ। ਜਿਹੜੇ ਵੀ ਕਿਸੇ ਦੀਨ ਮਾਨ ਨੂੰ ਮੰਨਦੀ ਹੈਗੀ ਇਹ। ਠੀਕ ਆ। ਮੈਂ ਆਪਦੀ ਵੇਟਿੰਗ ਤਾਂ ਦੇਣੀ ਦੇਣੀ ਸੀ ਪਰ ਮੈਂ ਇਹਨੂੰ ਵੀ ਦਿੰਦੇ ਸੀ ਇਹ ਡਰਾਉਂਦੇ ਸੀ ਵੀ ਮੈਂ ਤੇਰੇ ਬੇਟੇ ਨੂੰ ਧਮਕੀਆਂ ਕਿਦੇ ਵੱਲੋਂ ਧਮਕੀਆਂ ਜਗਦੀਸ਼ ਤੇ ਕੁੜੀ ਦੇ ਰਹੇ ਸੀ ਮੇਰੀ ਕੁੜੀ ਨੂੰ ਵੀ ਤੇਰੀ ਮਾਂ ਤੋਂ ਡਰਾ ਡਰਾ ਕੇ ਪੈਸੇ ਮੰਗ ਮੈਂ ਇਹਨਾਂ ਦੀ ਮਿੰਨਤ ਵੀ ਕੀਤੀ ਵੀ ਤੁਸੀਂ ਇਹੋ ਜਿਹਾ ਗਲਤ ਕੰਮ ਕਰਤਾ ਮੈਨੂੰ ਇਲਾਜ ਤਾਂ ਤੁਸੀਂ ਲਾਤੀ ਪਰ ਮੈਂ ਛੋਡੇ ਗੁਰੂ ਘਰੋਂ ਆਨੰਦ ਕਰਦਣੀ ਆ ਮੈਨੂੰ ਕਿਸੇ ਜਾਂਤਨਾ ਬੰਨਣ ਨਹੀਂ ਗਾ ਮੇਰੀ ਮਿੰਨਤ ਆ ਇਹ ਮੁੰਡਾ ਕਹਿੰਦਾ ਮੈਂ ਆਨੰਦ ਕਾਰਜ ਨਹੀਂ ਕਰੂੰ ਮੈਂ ਐਵੇਂ ਜਿਵੇਂ ਲੋਕਾਂ ਦੀਆਂ ਕੁੜੀਆਂ ਨਾਲ ਖੇਡਦਾਗਾ ਤੇ ਮਾਤਾ ਹੁਣ ਡੈੱਡ ਬੋਡੀ ਕਿੱਥੇ ਰੱਖੀ ਡੈਡ ਬੋਡੀ ਹੈ ਜੀ ਲੁਧਿਆਣਾ ਡੀਐਮਸੀ ਜੀ ਜਦੋਂ ਅਸੀਂ ਉੱਥੇ ਆਏ ਆ ਸਾਨੂੰ ਤਾਂ ਉੱਥੇ ਆ ਕੇ ਪਤਾ ਲੱਗਿਆ ਵੀ ਮੇਰੀ ਬੇਟੀ ਦੀ লাশ ਬਣਾਤੀ ਇਹਨਾਂ ਨੇ ਵੀ ਉਹ ਕਹਿੰਦੇ ਨੇ ਵੀ ਇਹ ਮੁੱਕੀ ਹੋਈ ਸਾਡੇ ਕੋਲੇ ਲੈ ਕੇ ਆਏ ਨੇ ਇਹਨੇ ਮੈਨੂੰ ਜਦ ਕਿ ਇਹ ਸਵੇਰ 8:00 ਵਜੇ ਤੱਕ ਕਹੀ ਗਈ ਆ ਵੀ ਤੇਰੀ ਬੇਟੀ ਬੇਹੋਸ਼ ਹੋਈ ਪੀਆ ਗੱਡੀ ਕਰਾ ਕੇ ਆ ਜਾ ਬੇਹੋਸ਼ ਹੋਈ ਪੀਆ ਪਰ ਮੇਰੀ ਬੇਟੀ ਬੇਹੋਸ਼ ਨਹੀਂ ਸੀ ਇਹਨਾਂ ਨੇ ਮੇਰੀ ਬੇਟੀ ਨੂੰ ਮਾਰ ਦਿੱਤਾ ਮੈਂ ਦਿਲਚੋਦ ਸ਼ਰਮਾ ਦੇ ਨਾਲ ਰਹਿੰਦੀ ਆਂ ਸੀ ਦੋਨੇ ਕੁੜੀਆਂ ਇਕੱਠੀਆਂ ਰਹਿਣੀਆਂ ਵਾ ਇੱਥੇ ਈਡਬਲਯੂਐਸ ਕਲੋਨੀ ਦੇ ਵਿੱਚ ਤਾਜਪੁਰ ਰੋਡ ਤੇ ਤੇ ਉਹ ਦਿਲਜੋਤ ਵੈਸਤਾ ਲੰਬੇ ਸਮੇਂ ਦੀ ਬਿਮਾਰ ਚੱਲਦੀ ਆ ਰਹੀ ਹੈ ਜੂਨ ਤੋਂ ਅਸੀਂ ਸਾਰੀਆਂ ਜਿਹੜੀ ਮੈਡੀਕਲ ਰਿਪੋਰਟਾਂ ਨੇ ਉਹਦੀਆਂ ਉਹਨੂੰ ਕ੍ਰੋਨਿਕ ਪੈਨਕ੍ਰੇਟਾਈਟਸ ਹੈ ਕੁਝ ਵੀ ਖਾਣਾ ਪੀਣਾ ਹਜ਼ਮ ਨਹੀਂ ਸੀ ਹੁੰਦਾ ਉਹ ਸਾਰੀਆਂ ਮੈਡੀਕਲ ਰਿਪੋਰਟਾਂ ਅਸੀਂ ਪੁਲਸ ਥਾਣੇ ਚਮਾ ਕਰਵਾਤੀਆਂ ਨੇ ਕਿ ਉਹ ਵੈਸੇ ਵੀ ਜਿਵੇਂ ਕਦੇ ਚੱਕਰ ਆ ਜਾਣੇ ਡਿੱਗ ਪੈਣਾ ਬੇਹੋਸ਼ ਹੋ ਜਾਣਾ ਪੁਰਾਣਾ ਵੀ ਉਹਦੀ ਹਿਸਟਰੀ ਹੈ ਨਿਊਰੋ ਦੀਆਂ ਵੀ ਰਿਪੋਰਟਾਂ ਕਰਵਾਈਆਂ ਹੋਈਆਂ ਸੀ ਤੇ ਅਸੀਂ ਮਤਲਬ ਇਹ ਪਤਾ ਚੱਲਿਆ ਕਿ ਉਹ ਵੀ ਹੋਸ਼ ਹੋ ਕੇ ਡਿੱਗ ਪਈ ਉਲਟੀਆਂ ਆਈਆਂ ਵੀ ਹੋਸ਼ ਹੋ ਕੇ ਡਿੱਗੀ ਫਿਰ ਅਸੀਂ ਹੈਲਥ ਮੈਕਸ ਜਿਹੜਾ ਇੱਥੇ ਆ ਨੇੜੇ ਹਸਪਤਾਲ ਪੈਂਦਾ ਉੱਥੇ ਲੈ ਕੇ ਗਏ ਆ ਉੱਥੇ ਕੰਟਾ ਰੱਖਿਆ ਉਹ ਕਹਿੰਦੇ ਪਲਸ ਰੇਟ ਲੋ ਹੋ ਗਿਆ ਫਿਰ ਕਿ ਬਿਮਾਰਾ ਫਿਰ ਡੀ ਐਮ ਸੀ ਭੇਜਤਾ ਸੀ ਡੀ ਐਮ ਸੀ ਤੇ ਸਾਰਾ ਲਾ ਚੱਲਿਆ ਪਹਿਲਾਂ ਉਹ ਕਿ ਜੂਨ ਚ ਦਾਖਲ ਹੋਈ ਫਿਰ ਜੁਲਾਈ 'ਚ ਦਾਖਲ ਹੋਈ ਹੁਣ ਵੀ ਉਹਦਾ ਫਿਰ ਪ੍ਰੇਪਰੇਸ਼ਨ ਹੋਣਾ ਸੀਗਾ ਪਿੱਤੇ ਦਾ ਕਿ ਰੋਜ਼ ਦਾ ਖਰਚਾ ਵੀ ਉਹਦਾ ਕਾਫੀ ਜ਼ਿਆਦਾ ਇਸ ਲਈ ਵੀ ਪਰੇਸ਼ਾਨ ਰਹਿੰਦੀ ਸੀ ਬਿਮਾਰੀ ਦੇ ਕਾਰਨ ਵੀ ਤੇ ਡੀ ਐਮ ਸੀ 'ਚ ਦੋ ਪਹੁੰਚੇ ਆ ਅਸੀਂ ਉਹ ਕਹਿੰਦੇ ਧੜਕਣ ਤੇ ਫਿਰ ਉਹ ਕ ਵੀ ਮਤਲਬ ਨਹੀਂ ਰਹੀ ਉਹ ਫਿਰ ਕੱਲ ਰਾਤ ਦੀ ਗੱਲ ਆ ਇਹ ਨਾ ਸੁਸਾਈਡ ਲੈਟਰ ਵੀ ਕਹਿੰਦੇ ਉਹਨਾਂ ਵੱਲੋਂ ਕੋਈ ਲਿਖਿਆ ਹਾਂ ਲਿਖਿਆ ਗਿਆ ਹਾਂ ਮੇਰੇ ਹੱਥ ਵਿੱਚ ਹੀ ਸੁਸਾਈਡ ਲੈਟਰ ਕਿਉਂਕਿ ਮੈਂ ਮੈਂ ਕਟਨਾਲ ਰਹਿੰਦੇ ਸੀ ਅਸੀਂ ਸਾਡੀ ਅਲਮਾਰੀ ਸਾਂਝੀ ਹੈ ਉਹ ਦੇ ਕੱਪੜੇ ਉੱਪਰ ਪਏ ਹੋਦੇ ਆ ਤੇ ਮੇਰੇ ਅਸਾਂ ਦੀ ਸੰਸੀ ਅਲਮਾਰੀ ਸੀ ਉਹ ਚ ਰਜਿਸਟਰ ਸੀਗਾ ਕਿਉਂਕਿ ਅੱਜ ਸਵੇਰੇ ਜਦੋਂ ਮੈਂ ਗਈ ਕਿਉਂਕਿ ਰਾਤ ਦਾ ਹਸਪਤਾਲੀ ਰਹੇ ਤੇ ਉਹਦੇ ਵਿੱਚ ਇਹ ਨੋਟ ਸੀਗਾ ਉਨੇ ਇਹ ਗਿਆ ਕਿ ਮੈਂ ਆਪਣੇ ਆਪ ਤੋਂ ਤੰਗ ਸੀ ਮੈਂਟਲੀ ਵੀ ਤੇ ਫਿਜ਼ੀਕਲੀ ਵੀ ਬਿਮਾਰ ਰਹਿੰਦੀ ਸੀ ਮੇਰੇ ਘਰ ਦੇ ਵੀ ਮੈਨੂੰ ਤੰਗ ਕਰਦੇ ਸੀ ਜਿਸ ਲਈ ਮੈਂ ਸਭ ਕੀਤਾ ਦਲਜੋਤ ਸ਼ਰਮਾ 512026 ਇੱਥੇ ਕਿਸੇ ਨੂੰ ਕੋਈ ਤੰਗ ਨਾ ਕੀਤਾ ਜਾਵੇ ਸਾਰੇ ਮੇਰਾ ਬਹੁਤ ਧਿਆਨ ਰੱਖਦੇ ਸੀ ਪਰ ਮੈਂ ਖੁਦ ਹੀ ਜਿਉਣਾ ਨਹੀਂ ਚਾਹੁੰਦੀ ਸੀ ਇਹ ਉਹਦਾ ਹੈ ਉਹ ਵਕੀਲ ਹੈ ਕੁੜੀ ਵਕੀਲ ਸੀ ਉਹ ਮਜ਼ਦੂਰਾਂ ਦੇ ਕੇਸ ਲੜਦੀ ਸੀਗੀ ਉਹਦੇ ਸਾਡੇ ਕੋਲ ਫਾਈਲਾਂ ਪਈਆਂ ਨੇ ਉਹਦੇ ਡਾਇਰੀਆਂ ਸੀ ਉਹ ਵੀ ਦਿੱਤੀਆਂ ਨੇ ਕੀ ਪਲਸਵਰ ਨੂੰ ਅਸੀਂ ਸੁਸਾਈਡ ਨੋਟ ਦਿੱਤਾ ਹੈ ਉਹ ਲਿਖਾਈ ਮੈਚ ਕਰਕੇ ਦੇਖਣਗੇ ਉਹਦੀ ਵੀ ਲਿਖਾਈ ਹੈ ਪਰਿਵਾਰ ਦਾ ਕਹਿਣਾ ਵਾ ਕਿ ਸਾਡੀ ਕੁੜੀ ਦੀ ਰਾਈਟਿੰਗ ਨਹੀਂ ਹੈਗੀ ਇਹ ਤਾਂ ਪਲਸ ਦੇਖੋਗੀ ਜੋ ਦਲਜੋਤ ਦੀ ਡਾਇਰੀਆਂ ਨੂੰ ਲਿਖਣ ਦਾ ਸ਼ੌਂਕ ਸੀਗਾ ਉਹਦੇ ਹੋਰ ਦੋਸਤ ਮਿੱਤਰ ਵੀ ਹੈਗੇ ਨੇ ਜੋ ਦਲਜੋਤ ਕੇਸ ਲਗਵਾਂਦੀ ਆ ਫਾਈਲਾਂ ਬਣੀਆਂ ਹੋਈਆਂ ਜੋ ਉਹਦੇ ਤੇ ਸਾਈਨ ਨੇ ਭਾਵੇਂ ਲੇਬਰ ਕੋਰਟਸ ਨੇ ਕੁਝ ਵੀ ਆ ਉਹ ਉਹਦੇ ਨਾਲ ਮੈਚ ਕਰਕੇ ਦੇਖ ਲਈ ਉਹ ਸੱਚ ਸਾਹਮਣੇ ਆਏ ਜਾਏਗਾ ਕਿੰਨੇ ਸਾਲ ਤੋਂ ਟੋੜਨਾ ਰਿਆ ਰੇ ਸੀ ਮੈਂ ਤਾਂ ਮਾਰਚ ਮਹੀਨੇ ਤੋਂ ਉਹਦੇ ਨਾਲ ਰਹਿ ਰਹੀ ਹਾਂ ਮਤਲਬ ਮਾਰਸ ਲੈ ਕਵੀਰ ਇਕੱਠੇ ਰਹਿਣਾ ਹੈ ਦਿਨ ਰਾਤ ਜੈਸਤਰੀ ਕੇ ਨਾਲ ਅਸੀਂ ਮੈਮ ਮਾਰਸ ਤੋਂ ਲੈ ਕੇ ਹੁਣ ਤੱਕ ਜੂਨ ਚ ਵੀ ਬਿਮਾਰ ਹੋਈ ਆ ਹਸਪਤਾਲ ਲੈ ਗਈ ਸੀ ਜੁਲਾਈ ਦੇ ਵਿੱਚ ਵੀ ਇਲਾਜ ਸਾਰਾ ਕਰਵਾਣਾ ਅਸੀਂ ਸਾਰੇ ਨੇ ਦੋਸਤ ਮਿੱਤਰਾਂ ਨੇ ਪੈਸੇ ਇਕੱਠੇ ਕਰਕੇ ਉਹ ਸਾਰਾ ਕੁਝ ਕਰਨਾ ਕਿਉਂਕਿ ਪਰ ਮਤਲਬ ਕਹਿਣਾ ਨਹੀਂ ਚਾਹੀਦਾ ਪਰ ਪਰਿਵਾਰ ਵੱਲੋਂ ਕਦੇ ਕੋਈ ਉਹ ਮਦਦ ਨਹੀਂ ਆਈ ਵੱਡੇ ਨਾਲ ਹੋਰ ਵੀ ਗੱਲਾਂ ਗੱਲਾਂ ਸਾਂਝੀਆਂ ਕੀਤੀਆਂ ਹੋਣਗੀਆਂ ਇੰਨੇ ਇੰਨੇ ਦਿਨ ਹੋ ਗਏ ਤੁਹਾਡੇ ਨਾਲ ਰਹਿੰਦੇ ਹੋ ਉਹਨਾਂ ਨੇ ਹੋਰ ਵੀ ਕੋਈ ਗੱਲ ਆਪਣੇ ਪਰਿਵਾਰ ਬਾਰੇ ਉਹਨਾਂ ਨੇ ਦੱਸੀ ਹੋਣੀ ਪਰ ਵਾਰ-ਵਾਰ ਬਸ ਇਹਨਾਂ ਸੀ ਕਿ ਵੀ ਹਾਂ ਉਹਦੇ ਕੋਈ ਪਰਿਵਾਰ ਵਾਲਾ ਜਿਵੇਂ ਉਹ ਬਿਮਾਰ ਵੀ ਸੀ ਕੁਝ ਹੋਰ ਕਦੇ ਕੋਈ ਮਿਲਣ ਨਹੀਂ ਆਇਆ ਉਹਨੂੰ ਉੱਥੇ ਰਹਿਣ ਦੀ ਵੀ ਸੀ ਇਸ ਤਰੀਕੇ ਨਾਲ ਕਦੇ ਕੋਈ ਮਿਲਣ ਆਣਾ ਜਾਂ ਪਤਾ ਲੈਣ ਆਵੇ ਜਾਂ ਕੁਝ ਹੋਰ ਆ ਜਿਵੇਂ ਮੰਮੀ ਦਾ ਵੀ ਫੋਨ ਆਉਂਦਾ ਸੀਗਾ ਹਾਂ ਆਉਂਦਾ ਸੀ ਫੋਨ ਸ਼ਾਮ ਨੂੰ ਗੱਲ ਹੁੰਦੀ ਸੀਗੀ ਉਹਦੇ ਚਦਾਨੇ ਮਹੀਨੇ ਜਿਆਦਾ ਹੁੰਦੇ ਸੀ ਤੈਨੂੰ ਅਸੀਂ ਵੀ ਇੱਧਰ ਦਖਲ ਕਰ ਦੇਣਾ ਬਾਕੀ ਜੋ ਮਤਲਬ ਥੋੜਾ ਬਹੁਤ ਜਿੰਨਾ ਮੈਨੂੰ ਪਤਾ ਹੈ ਕਿਉਂਕਿ ਉਹ ਆਪਣੀ ਮਰਜ਼ੀ ਨਾਲ ਇੱਥੇ ਪ੍ਰੈਕਟਿਸ ਕਰ ਰਹੀ ਸੀਗੀ ਆਪਣੀ ਮਰਜ਼ੀ ਨਾਲ ਕਿ ਵੀ ਹਾਂ 25 ਸਾਲ ਦੀ ਸੀ ਵੈਸੇ ਉਹ ਨਾ ਕਿ ਵੀ ਹਾਂ ਕਿ ਸੰਸਾਰ ਨੂੰ ਪਸੰਦ ਕਰਨਾ ਇਹਨਾਂ ਦੇ ਉਹਨਾਂ ਨੂੰ ਵਰਕ ਲਾਫ ਸੀ ਦੇਖੋ ਆਹ ਕੀ ਲਿਖਿਆ ਹੋਇਆ ਵਾ ਜੇ ਇਸ ਤਰੀਕੇ ਨਾਲ ਇਹ ਉਹਦੀ ਰਾਈਟਿੰਗ ਹੈ ਉਹ ਸਾਰਾ ਕੁਝ ਹੈ ਬਾਕੀ ਇਸ ਬਾਰੇ ਮੈਂ ਹੋਰ ਨਹੀਂ ਕਹਿੰਦੀ ਕਿਉਂਕਿ ਅਸੀਂ ਇੱਥੇ ਬਹੁਤ ਖਿਆਲ ਰੱਖਿਆ ਭਾਵੇਂ ਹਸਪਤਾਲ ਦੇ ਸੀਸੀਟੀਵੀ ਅਸੀਂ ਮਤਲਬ ਤੁਰੇ ਫਿਰਦੇ ਰਹੇ ਇਲਾਜ ਕਰਵਾਇਆ ਮੇਰੇ ਕੋਲ ਲਿੰਕ ਹੈ ਜਿਹੜੇ ਮੈਂ ਉਹਦੇ ਤੇ ਅਸੀਂ ਖੁਦ ਪੈਸੇ ਪੇਮੈਂਟ ਕੀਤੀ ਆ ਸਾਰਾ ਕੁਝ ਉਹਦੀਆਂ ਦਵਾਈਆਂ ਤੱਕ ਮਹੀਨੇ ਦੀ ਮਹੀਨੇ ਦਵਾਈਆਂ ਚੱਲਦੀਆਂ ਸੀ ਆਦੇ ਬਾਰੇ ਜਦੋਂ ਡੈਥ ਹੋਈ ਸੀ ਨਹੀਂ ਉਹਦੇ ਬਾਰੇ ਕੁਝ ਨਹੀਂ ਕਿਹੜੇ ਹਸਪੀਟਲ ਲੈ ਕੇ ਗਏ ਸੀ ਹੈਲਥ ਮੈਕਸ ਲੈ ਗਏ ਸੀ ਪਹਿਲਾਂ ਅਸੀਂ ਇਸ ਤੋਂ ਬਾਅਦ ਉਹਨਾਂ ਨੇ ਸਾਨੂੰ ਭੇਜਿਆ ਉੱਥੇ ਡੀ ਐਮ ਸੀ ਡੀ ਐਮ ਸੀ ਵਾਲਿਆਂ ਨੇ ਉੱਥੇ ਹੁਣ ਉਹਦੀ ਡੈੱਡ ਬੋਡੀ ਪਈ ਹੈ ਤੇ ਡੀ ਐਮ ਸੀ ਹੈ ਨਹੀਂ ਲੈ ਜਾਂਦੇ ਹੋਏ ਜਦੋਂ ਡਿਗੇ ਹੀ ਉਹਦੇ ਮੌਤ ਹੋ ਗਈ ਸੀ ਜਾਂ ਮੌਤ ਲੈ ਜਾਂਦੇ ਲੈ ਜਾਂਦੇ ਗਏ ਸੀ ਡੀਐਮਸੀ ਵਾਲੇ ਨੇ ਕਿਹਾ ਕਿ ਐਂਬੂਲੈਂਸ ਹੋ ਚੁੱਕੀ ਸੀ ਡੀਐਮਸੀ ਵਾਲਿਆਂ ਨੇ ਇਹ ਕਿਹਾ ਹੈ ਤੁਸੀਂ ਨਾਲ ਨਹੀਂ ਸੀਗੇ ਜਦੋਂ ਉਹ ਹਾਂ ਨਾਲ ਸੀਗੇ ਪਰ ਉਹ ਤਾਂ ਜੋ ਨਾਲ ਸਟਾਫ ਸੀ ਉਹ ਕਹਿ ਰਹੇ ਸੀ ਪਲਸ ਚੱਲ ਰਹੀ ਹੈ ਮੈਂ ਵੀ ਬਾਰ ਬਾਰ ਪੁੱਛ ਰਹੀ ਸੀਗੀ ਤੇ ਉਹ ਤਾਂ ਉਹਨਾਂ ਨੇ ਕਲੀਅਰ ਕੀਤਾ ਡੀਐਮਸੀ ਇਸ ਟਾਈਮ ਜੋ ਸੀਆਰਪੀ ਲਗਾਇਆ ਕਿ ਦਿੱਲੀ ਧੜਕਣ ਬੰਦ ਹੈ ਮਰਡਰ ਵਾਲੀ ਅਜੇ ਫਿਲਹਾਲ ਕੋਈ ਨਹੀਂ ਹੈ ਇਕਤ ਦਿਲਜੋਤ ਸ਼ਰਮਾ ਨਾਮ ਦੀ ਲੜਕੀ ਹੈ 25-26 ਸਾਲ ਦੀ ਜੀ ਇੱਥੇ ਈਡਬਲਯੂਐਸ ਕਲੋਨੀ ਜਲਾਰੀ ਸੀ ਪਿੱਛੋਂ ਇਹ ਮਾਨਸਾ ਜ਼ਿਲ੍ਹਾ ਪਿੰਡ ਰੱਲੇ ਦੀ ਰਹਿਣ ਵਾਲੀ ਹੈ ਇੱਥੇ ਪਿਛਲੇ ਤਰੀਕ 2 ਸਾਲ ਤੋਂ ਈਡਬਲਯੂਐਸ ਕਲੋਨੀ ਚ ਰਹਿ ਰਹੀ ਸੀ ਥੋੜੀ ਜਿ ਪਿਛਲੇ ਕਾਫੀ ਦੇਰ ਤੋਂ ਇਹਦੀ ਪੈਂਕ੍ਰੀਆਟਿਕ ਪ੍ਰੋਬਲਮ ਸੀਗੀ ਕੋਈ ਇਹਦਾ ਜੀ ਡੀ ਐਮ ਸੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਡੈਥ ਹੋ ਗਈ ਹੁਣ ਬਾਅਦ ਪੋਸਟਮਾਰਟਮ ਅਸੀਂ ਦੇਖਾਂਗੇ ਕਿ ਕਾਦੇ ਕਾਰਨ ਕਰਕੇ ਵੀ सर दूसरी अपॉइंटमेंट लटकी हुई है कल को कुछ दिन में थोड़ा सफाई को करना है तो मैटर ऑफ इन्वेस्टिगेशन है जो जो वाइज आउट ऑफ हिसाब में देखा ठीक है, ठीक है।